ਆਹ ਸਿਸਟਰ ਹੋਰਾਂ ਦੇ ਪਿੰਡ ਦੀਆਂ ਗਲੀਆਂ। ਕਿਵੇਂ ਇਹ ਕਿਹਨਾਂ ਦੀ ਵੀਡੀਓ ਹੈ?
ਕਲਰ ਦੀ ਯਾਰ ਚੈੱਕ ਕਰੋ।
ਵਾਈਫਾਈ ਲੱਗਿਆ, ਵਾਈਫਾਈ ਲੱਗਿਆ। ਕਿੰਨਾ ਲਵਾਇਆ?
ਲੇਟਣ ਦੀ ਨਵੀਂ ਤਕਨੀਕ।
ਤੁਸੀਂ ਲਵਾਇਆ ਜੀ? ਸੱਚੀ? ਮਿੱਠੇ ਚਾਵਲ ਤੇ ਚਾਹ ਗੁੜ
ਜਿਹਨਾਂ ਨੂੰ ਪਤਾ ਹੀ ਹੈ, ਜੱਟ
ਮਿੱਠੇ ਚਾਵਲ ਖਾਂਦੇ
ਵਾਲੀ।
ਬੁੱਢਾ ਹੋਇਆ ਤੁਹਾਡੇ
ਨੇ।
ਹੋਰ ਖਾਣੀ?
ਦੂਜੇ ਬੁੱਢਿਆਂ ਨੂੰ ਪਕਾਉਂਦਾ ਹੀ ਕਹਿ ਦਿੰਦੇ ਆ।
ਖਾ
ਇਹ ਪੁਰਾਣੀਆਂ ਵੀਡੀਓ ਮੇਰੀਆਂ।
ਕੱਟ ਕੇ ਦੁਬਾਰਾ ਬਣਾ ਦੇ ਨਾ।
ਹੂੰ।
हेलो, हाँ कौन?
हमारा बेटा अब हमारे कब्जे में है, अगर उसको छुड़वाना हो तो बीस लाख रुपए दो, उसको ले जाओ।
तू बीस लाख छोड़, जरा बात कराना उससे।
लो बात करो इससे।
ਇਧਰ ਆ ਭਰਾ।
डैडी मुझे बचाना ये हराम खोर, पहले ये बता टीवी का रिमोट कहाँ रखा है?
ਪੁੱਤਰ,
सुबह से देख रहा हूँ एक ही सीरियल, जल्दी बता।
ਇਹ ਪੁਰਾਣੇ ਸਾਡੇ ਪੰਗੇ ਲਏ ਹੋਏ ਨੇ, ਚੰਡੀਗੜ੍ਹ ਰਹਿੰਦੇ ਸੀ।
सुना है बहुत पढ़े लिखे हो? हाँ। तो बताओ इतने और उतने कितने होते हैं?
ਮੇਰੇ ਚੈਨਲ ਤੇ ਜਾ, ਮੇਰੇ ਚੈਨਲ ਵਿਖਾ, ਪੁਰਾਣਾ ਚੈਨਲ। ਨਹੀਂ, ਉਹ ਆ ਗਿਆ, ਉਹ ਆ ਗਿਆ, ਸਪੋਰਟਸ ਕਾਰ ਐਲ ਆਈ ਸੀ ਆਏ ਆਏ।
ਆ
ਤਿੰਨ ਸੌ ਛਿਆਹਠ ਸਬਸਕ੍ਰਾਈਬਰ ਨੇ। ਇਹ ਸਾਰੀਆਂ ਵੀਡੀਓ ਆਪਣੀਆਂ ਨੇ।
ਆਰਡਰ ਲੈ ਕੇ ਆਪਾਂ ਨਿਕਲਦੇ ਹਾਂ ਬਾਹਰ। Hi friends, welcome back. बहुत टाइम बाद वीडियो बना रहा हूँ और आज मैं कर रहा स्विगी।
ਆ
ਕੀ
हाथों से
ਸਾਹਮਣੇ ਜਾਣਾ ਆਪਾਂ, ਉਹ ਸੜਕ ਦੇਖ ਰਹੀ ਹੈ।
ਆ ਆਪਣਾ ਕਾ ਕਿਸ਼ਨ ਬਾਈ ਜੀ, ਦੋ ਕੋਠੀਆਂ ਹੈਗੀਆਂ ਨੇ।
ਕਿਹੜਾ? ਅੱਛਾ, ਆਹ ਕੋਠੀਆਂ ਬਣੀਆਂ ਨਵੀਆਂ, ਦੀਪੋ ਰਾਣੀ ਟਰੈਕਟਰ।
ਇਹ ਚੋਂ ਚੋਂ ਨਿਸ਼ਾਨ ਜੋ ਸਰਪੰਚ।
ਅੱਛਾ, ਆਪਦਾ ਸਰਪੰਚ। ਮੜੀ ਹੈਗੀਆਂ ਨੇ, ਮੜੀਆਂ ਨੇ, ਖੂਹ ਹੈਗਾ ਸੀ।
ਆ ਆ ਕੀ ਕੁਟੀ ਗਈ
ਆਹ ਕੁੱਟੀ ਹੈਗੀ ਏ। ਤੇ ਆਪਾਂ ਜਾਣਾ ਉਹ ਸਾਹਮਣੇ ਕੋਠੀ ਜਿੱਥੇ ਬਣਦੀ ਵੀ। ਇੱਥੇ ਇਹਦਾ ਡੈਡੀ ਲੱਗਿਆ ਹੋਇਆ ਕੰਮ ਤੇ ਕੋਠੀ ਬਣਦੀ ਵੀ। ਕੋਠੀ ਤੁਹਾਨੂੰ ਥੱਲੇ ਦਿਖਾਵਾਂਗੇ ਤੁਹਾਨੂੰ ਜਾ ਕੇ। ਉਹ ਕੀ ਬਾਗ ਲੱਗਿਆ? ਪਹਿਲਾਂ ਤਾਂ ਨਹੀਂ ਹੈਗਾ ਸੀ ਨਾ।
ਬਾਗ ਅਮਰੂਦਾਂ ਦਾ।
ਕੀ ਨੇ ਉੱਥੇ? ਅਮਰੂਦਾਂ ਦਾ। ਅੱਛਾ, ਘੈਂਟ ਲੋਕੇਸ਼ਨ ਹੈ ਜਿੱਥੇ ਬਣਾਉਂਦੇ ਪਏ ਨੇ। ਇੱਧਰ ਸਾਹਮਣੇ ਨਾਲ ਹੈਗਾ, ਇਹਨਾਂ ਦੀ ਕੋਠੀ ਬਣਦੀ ਪਈ ਆਹ ਸਾਹਮਣੇ ਵਾਲੇ ਦੀ।
ਹਾਂ, ਇਹ ਇਹ ਬਣਾਉਂਦੇ ਬਣੇ
ਇਹ ਬਣਵਾਉਂਦੇ ਪਏ ਨੇ ਉਹ ਘਰ। ਠੀਕ ਹੈ, ਆਪਾਂ ਹੀ ਬਣਵਾਉਣੀ ਹੈ ਸੈਮੂ ਇੱਕ, ਚਾਰ ਪੰਜ ਸਾਲਾਂ ਬਾਅਦ ਬਣਾਵਾਂਗੇ। ਠੰਡ ਪੂਰੀ ਪੈਂਦੀ ਪਈ ਹੈ ਤੇ ਬਾਈ ਕੰਬਣੀ ਛੁੱਟੀ ਜਾਂਦੀ ਮੈਨੂੰ ਤਾਂ।
ਨਾਲ ਨਹਿਰ ਹੈ ਤੇ ਵਿੱਚ ਵਿਚਾਲੇ ਅਸੀਂ ਹੈਗੇ ਆ, ਇੱਧਰ ਵੀ ਨਾਲ ਹੀ ਨਾਲ ਨਹਿਰ ਹੈਗੀ ਆ ਵਿੱਚ ਵਿਚਾਲੇ ਅਸੀਂ ਹੈਗੇ ਆ।
ਹੈਂ, ਨਾਲ ਨਹਿਰ ਹੈ। ਠੀਕ ਹੈ, ਇਹ ਮੇਰੇ ਤੋਂ ਵਧੀਆ vlog ਬਣਾਏਗਾ।
ਮੈਂ ਕਿਹਾ ਮੈਨੂੰ ਲੈਣ ਭੇਜਿਆ ਨੇ ਦੀਦੀ ਨੂੰ, ਤੇ ਹੁਣ ਮੈਂ ਹੋਰ ਕੀ ਕਵਾਂ। ਆਹ ਕੋਠੀ ਹੈ ਜੀ ਸਾਹਮਣੇ, ਆਪਾਂ ਚੱਲਦੇ ਹਾਂ।
ਨਾ ਚਲਾ ਲੈਣਾ।
ਹੈਂ? ਚਲਾਣਾ ਲੈਣਾ, ਪਿੱਛੇ ਹੋ ਜਾ।
ਸੱਚੀ।
ਹੇਠ ਨਾ ਆ ਜਾ। ਅਸੀਂ ਚੱਲੇ ਹਾਂ ਵਾਪਿਸ, ਦੀਦੀ ਹੋਰਾਂ ਨੂੰ ਲੈ ਕੇ ਜਾਣਾ ਹੁਣ ਘਰੇ। ਰੋਹਿਤ ਮੇਰੇ ਨਾਲ ਜਾਣ ਲੱਗਿਆ ਤੇ ਸੈਮਨ ਨੇ ਘਰੇ ਰੁਕਣਾ ਹੈ। ਉਹ ਜੋਤੀ ਹੁੰਦਾ ਨਾ, ਜੋਤੀ ਨਾ ਤੇ ਨਵਜੋਤ, ਠੀਕ ਹੈ।
ਨਵਜੋਤ ਮਨ।
ਤੇ ਇਹਨੂੰ ਮੈਂ ਰਿਸ਼ਵਤ ਦੇ ਰਿਹਾ ਇੱਥੇ ਰੁਕਣ ਦੀ, ਵੀਹ ਰੁਪਏ। ਚੱਕ, ਤੇਰੀ ਤਾਂ ਲਾਟਰੀ ਲੱਗ ਗਈ ਬੱਲੇ। ਸਾਡੀ ਵਾਰ ਸਾਨੂੰ ਨਹੀਂ ਮਿਲਦੇ ਹੁੰਦੇ ਸੀ ਇੰਨੇ। ਦੋ ਦਿਨ ਰੁਕਣਾ, ਇੱਕ ਦਿਨ ਦੇ ਦਸ ਰੁਪਏ, ਵੀਹ ਰੁਪਏ ਹੋ ਗਏ ਪੂਰੇ। ਉਹ ਉਹਨੇ ਨਾਲ ਦੁਕਾਨ ਤੇ ਗਿਆ, ਦੁਕਾਨ ਤੇ ਗਿਆ। ਇਹਨੂੰ ਦੱਸ ਦੇ ਇਹਨੂੰ, ਇਹਦੀ ਡਿਊਟੀ ਲਾਈ ਹੈ ਨਾ।
ਮੈਨੂੰ ਕੋਈ ਨਹੀਂ ਮਾਰ, ਮੈਨੂੰ ਕੋਈ ਨਹੀਂ ਮਾਰਦਾ।
ਹੈਂ? ਤੈਨੂੰ ਪੈਂਦੀਆਂ, ਤੈਨੂੰ ਸਭ ਤੋਂ ਜ਼ਿਆਦਾ ਤੈਨੂੰ ਪੈਂਦੀਆਂ ਨੇ। ਅੰਦਰੋਂ ਅੰਦਰ ਖੁਸ਼ ਹੁੰਦਾ ਵੈ, ਅੰਦਰੋਂ ਅੰਦਰੋਂ ਇਹ ਹੱਸਦਾ ਵੈ।
ਹੁਣ ਜਲਦੀ ਦੱਸ, ਮੜਨਾ ਕੰਮ ਤੇਰੀ ਟਾਂ ਟਾਈਮ ਹੋਏ।
ਹਾਂ, ਜਾਂਦੇ ਰਹੀਏ ਪੱਕਾ, ਤਾਲਾ ਲਾ ਦਈਏ, ਲੋਕ ਕਰਦੀ ਹਨਾ।
ਨਹੀਂ ਜਾਣਾ ਤੇ ਤਿਆਰ ਹੋਇਆ, ਮੜਨਾ ਆਖੀ ਲੈ ਕੋ ਨਹੀਂ ਗਏ।
ਹਾਂ, ਇਹ ਤਾਂ ਹੀ ਰੁੱਸਾ ਫਿਰ ਜੇ ਨਵੀਂ ਵਿਆਹੀ ਕੁੜੀ ਹੁੰਦੀ।
ਹੈਂ? ਚੱਲ ਫਿਰ ਐਂ ਕਰੀ।
ਜੇ ਇਹਨੂੰ ਛੱਡ ਦੇਣਾ, ਇਹਨੇ ਪੈਸੇ ਜ਼ਿਆਦਾ ਮੰਗਣੇ ਸੀ ਨਾ।
ਹਲੋ।
ਇਹ ਤਾਂ ਮੈਨੂੰ ਲੱਗਦਾ ਹੁਣ ਮੈਂ ਲੱਖ ਚ ਕਰ ਦਿੱਤੀ ਤੇ ਕਰੋੜਾਂ ਚ ਕਰਨੀ ਸੀ।
ਅੱਛਾ ਚੱਲ, ਇਹ ਮੁੰਡਾ ਤਾਂ ਆਪਣੇ ਨਾਲ ਜਾਣ ਲਈ ਤਿਆਰ ਏ। ਕੀ ਗੇਂਦ ਫੜਾ ਦੇ। ਚੱਲ ਤਿਆਰ ਹੋ ਗਿਆ, ਚੱਲ ਵੀਹ ਰੁਪਏ ਦੇ ਮੇਰੇ, ਵੀਹ ਰੁਪਏ ਦੇ ਮੇਰੇ ਨਾ।
ਅਸੀਂ ਨਾ ਮੋੜ ਤੇ ਡੇਰੇ ਵੀ ਆਏ।
ਅੱਛਾ, ਠੁਕਣੀਆਂ ਬੜੀਆਂ ਨਾ ਤੈਨੂੰ। ਆ ਤੁਹਾਡਾ ਟੈਂਪੂ ਹੈ ਨਾ?
ਸਾਡਾ ਖੜਾ ਏ, ਲੋਕਾਂ ਦਾ ਏ।
ਹੋਰ ਲੋਕਾਂ ਦਾ ਨਾ ਹੈਗਾ, ਤੁਹਾਡਾ ਹੈ, ਮੋਡੀਫਾਈ ਕਰਾਇਆ ਜਿਹੜਾ।
ਔਰ
ਵੀਹ ਰੁਪਏ ਬਚ ਗਏ। ਸੈਮੂ ਤਿਆਰ ਹੋ ਗਿਆ ਜਾਣ ਵਾਸਤੇ। ਇਹ ਬੈਟ ਬੱਲਾ ਖੇਡਣ ਲੱਗਿਆ ਹੈ। ਕਿੱਦੋਂ ਖੇਡਦਾ ਵਾ, ਕਿੱਦੋਂ ਛਾਵਾ। ਮੈਂ ਵੀ ਐਵੇਂ ਖੇਡਦਾ ਹੁੰਦਾ ਸੀ। ਗਿਆ ਅੰਦਰ।
ਵਾਟੇ ਵਧੀਆ ਗੱਲ ਹੈ।
ਕਰਦਾ ਰਿਹਾ ਫਿਰ ਸਕੂਟਰ ਠੱਲੀ ਖੜੇ ਨੇ, ਖਰੇ ਕਿਉਂ ਅੰਦਰ ਵੜੇ ਪਏ ਨੇ।
ਇਹ ਵਾਹ ਟਾਈਮ ਗੱਲਾਂ ਕਰਦਾ ਰਿਹਾ ਏ।
ਹੈਂ, ਬੜਾ ਚਿਰ।
ਕੌਣ ਦਿੰਦੀ?
ਵਾਲੇ ਆ ਕਿੱਚਾ ਅੱਜ ਵੇ ਵਾਲੇ ਆ।
ਠੀਕ। ਅੱਜ ਦੁ- ਅੱਜ ਇਹਦੀ ਖੁਸ਼ੀ ਦੁੱਗਣੀ ਹੋ ਗਈ ਕਿਉਂਕਿ ਵੀਰੇ ਵਰੀ ਆਏ ਨੇ ਇਹਦੇ।
ਅੱਜ ਨਹੀਂ ਦੋਨੇ ਵਾਲੇ।
ਓਏ ਮੇਰਾ ਬਰਸ਼ ਹੈ।
ਉਹਦਾ ਬਾਈ ਮੂੰਹ, ਉਹਦਾ ਮੂੰਹ ਦੇਖਾ।
ਇਹਨਾਂ ਟੱਕਣ ਕਿਤੇ। ਹੂੰ
ਉਹਦਾ
ਹੂੰ
ਔਰ ਦੇ ਉਹ ਵਾਲਾ।
ਹੁਣ ਅਸੀਂ ਹੋ ਗਏ ਚਾਰ ਜਣੇ, ਸੈਮ, ਰੋਹਿਤ, ਜਸਨੀਤ, ਅਨਮੋਲ।
ਚਾਰ ਨਹੀਂ, ਪੰਜ।
ਹਾਂ, ਮੇਰੇ ਸਨੇ ਪੰਜ। ਤੇ ਸਾਡੀ ਮਹਿਫਲ ਲੱਗੀ ਖੜੀ ਏ।
ਚਾਰ ਨਹੀਂ, ਪੰਜ।
ਹਾਂ, ਸਾਡੀ ਮਹਿਫਲ ਲੱਗੀ ਖੜੀ ਏ। ਹੁਣ ਆਪਾਂ ਖੱਪ ਪਾਣੀ ਏ ਦੋ ਦਿਨ।
ਆਪਣਾ ਖੱਪ ਪਾਣੀ, ਪਤੰਗਾਂ ਲਿਆਣੀਆਂ ਨੇ।
ਹਾਂ, ਪਤੰਗਾ ਪਤੰਗਾ ਨਹੀਂ ਲਿਆਣੀਆਂ ਇਹ।
ਡੋਰ ਲਿਆਣੀ ਏ।
ਨਹੀਂ ਲਿਆਣੀ ਡੋਰ।
ਨਾਨਕਿਆਂ ਤੇ ਮੌਜਾਂ ਮਾਰਨੀਆਂ ਨੇ, ਮੌਜਾਂ।
<laughs> ਚਲੋ ਬਾਏ ਕਰ ਦੋ, ਬਾਏ।
ਬੰਦੇ ਵੜ ਰਹੇ ਨੇ। ਬਾਏ।